ਪਿੰਡ ਬਾਜੇਵਾਲਾ ਵਿਖੇ ਸਵਾਰਗੀ ਸੇਠ ਬਿਲਾਸ ਚੰਦ ਅਤੇ ਅਮਰਤਪਾਲ ਦੀ ਯਾਦ ਵਿੱਚ ਉਹਨਾਂ ਦੇ ਸਪੁੱਤਰ ਸਮਾਜ ਸੇਵੀ ਨਰੇਸ਼ ਕੁਮਾਰ ਬੇਲਾਵਲੋਂ ਪਿੰਡ ਬਾਜੇਵਾਲਾ ਵਿਖੇ ਇੱਕ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਜਿਸ ਵਿੱਚ ਪਿੰਡ ਵਾਸੀਆਂ ਅਤੇ ਇਲਾਕੇ ਦੇ ਸੈਂਕੜਾ ਲੋਕਾਂ ਨੇ ਇਸ ਕੈਂਪ ਦਾ ਲਾਹਾ ਖਟਿਆ ਹੈ ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸਿਵਲ ਸਰਜਨ ਮਾਨਸਾ ਡਾਕਟਰ ਅਵਿੰਦਰਪਾਲ ਸਿੰਘ ਅੱਖਾਂ ਦੇ ਮਾ ਡਾਕਟਰ ਪਿਊਸ਼ ਗੋਇਲ ਡਾਕਟਰ ਅੰਕੁਸ਼ ਗੋਇਲ ਅਰੀ ਨੇ ਸੇਵਾਵਾਂ ਨਵਾਈਆਂ ਕੈਂਪ ਦੌਰਾਨ ਪਿੰਡ ਦੇ ਸਰਪੰਚ ਪੋ ਲੋਜੀਤ ਸਿੰਘ ਅਦੀ ਨਗਰ ਨਿਵਾਸੀਆਂ ਨੇ ਕੈਂਪ ਲਗਾਉਣ ਲਈ ਧੰਨਵਾਦ ਕੀਤਾ ਅਤੇ ਵਿਛੜ ਚੁੱਕੀਆਂ ਆਰੋਹਾਂ ਨੂੰ ਸ਼ਰਧਾਂਜਲੀ ਪੇਂਟ ਕੀਤੀਆਂ ਦੇਖੋ ਮਾਨਸਾ ਤੋਂ ਪੱਤਰਕਾਰ ਗੋਜੀਤ ਸਿੰਘ ਦੀ ਖਾਸ ਪੋ ਕੈਂਪ ਲਗਾਇਆ ਗਿਆ ਜੀ ਕੀ ਕਹੋਗੇ ਦੇਖੋ ਸ਼ੁਰੂ ਤੋਂ ਹੀ ਸਾਡੀ ਇਹ ਨਖਰੀ ਇਹ ਪਿੰਡ ਦੇ ਵਿੱਚ ਕੋ ਸੋਸ਼ਲ ਕੰਮ ਵਧੀਆ ਕੀਤੇ ਆ ਲੋਕ ਸਵਾਗਤ ਦਿੱਤੇ ਹਨ ਸ੍ਰੀ ਸਵਾਗਤ ਪ੍ਰੀਆਨ ਅੱਜ ਜੁੜੇ ਹੋਏ ਤੇ ਆਏ ਸਾਡੇ ਲਹੜਾ ਪ੍ਰਸ਼ਾਨ ਜੀ ਅੱਜ ਜੁਬਲੀ ਵਰਸੀ ਉਹਨਾਂ ਦੀ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਅਸੀਂ ਆਪਦੇ ਪਿੰਡ ਬਾਜਰੇ ਦੇ ਜੰਪਾਲਾ ਬਾਜਰੇ ਪਿੰਡ ਦੇ ਵਿੱਚ ਅਸੀਂ ਕੈਂਪ ਲਗਾ ਰਹੇ ਹਾਂ ਜਿੱਥੇ ਚਾਰ ਪੰਜ ਡਾਕਟਰਾਂ ਦਾ ਇੱਕ ਮੈਡੀਕਲ ਕੈਂਪ ਲਾਇਆ ਗਿਆ ਹੈ ਜਿਹਦੇ ਵਿੱਚ ਸਾਰੀਆਂ ਦਵਾਈਆਂ ਵੀ ਫਰੀ ਦਿੱਤੀਆਂ ਗਈਆਂ ਨੇ ਅੱਖਾਂ ਦਾ ਕੈਂਪ ਸੀਗਾ ਉਹਦੇ ਵਿੱਚ ਡਾਕਟਰ ਅੰਕੁਸ਼ ਜੀ ਆਏ ਨੇ ਡਾਕਟਰ ਯੂਸ਼ ਕੋਲ ਆਏ ਡਾਕਟਰ ਜਨਕਰਾ ਜੀ ਸਰਵ ਸਾਰਟਿੰਗ ਨੂੰ ਬੁਲਾਇਆ ਗਿਆਗਾ ਤੇ ਸਾਰਿਆਂ ਨੇ ਆਪਣੇ ਸਵਾਵਾ ਦੇ ਕੇ ਅਧਰਕੇ ਘਟੋਗਾ 150 ਤੋਂ ਲੈ ਕੇ 200 ਮਰੀਜ਼ਾਂ ਦਾ ਚੈੱਕਅਪ ਕੀਤਾ ਜੋ ਹੋਈ ਵੀ ਕੰਮਾਂ ਕੈਂਪ ਚੱਲ ਰਿਹਾ ਹੈਗਾ ਇਸ ਤਰ੍ਹਾਂ ਦਾ ਸਮਾਜ ਦੇ ਲੋਕਾਂ ਕੀ ਸੰਦੇਸ਼ ਦੇਉਂਗੇ ਸੰਦੇਸ਼ ਇਹ ਵੀ ਦੇਖੋ ਹਰ ਇੱਕ ਕੋਈ ਵੀ ਕਿਸੇ ਕੋਈ ਪ੍ਰੋਗਰਾਮ ਹੁੰਦੇ ਆ ਜਾਂ ਕੋਈ ਵੀ ਵਰਸੀ ਬੰਦੀ ਕਿਸੇ ਵੀ ਚਲੋ ਇੱਕ ਵਿਯੁਗਾਂ ਨੂੰ ਯਾਦ ਕਰਨ ਵਾਸਤੇ ਤੁਸੀਂ ਕੋਈ ਵੀ ਸੋਸ਼ਲ ਕੰਮ ਤੁਹਾਨੂੰ ਕਰਨਾ ਚਾਹੀਦਾ ਕਿਸੇ ਤਰ੍ਹਾਂ ਦਾ ਜਿਵੇਂ ਮੈਡੀਕਲ ਕੈਂਪ ਲਾ ਦਿਓ ਕੋਈ ਬਲੱਡ ਡੋਨੇਸ਼ਨ ਕੈਂਪ ਲਗਾ ਦਿਓ ਤੁਹਾਨੂੰ ਸੋਸ਼ਲ ਐਕਟੀਵਿਟੀਆ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਸਾਡੇ ਲਾਲਾ ਜੀ ਵੀ ਇਸ ਦੌਰਾਨ ਇਸੇ ਪਿੰਡ ਦੇ ਮੈਂਬਰ ਵੀ ਰਹੇ ਨੇ ਤੇ ਉਸ ਦੇ ਦੌਰਾਨ ਵੀ ਉਹ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਪਿਛੇ 5 ਸਾਲ ਪਹਿਲਾਂ ਅਸੀਂ ਸਕੂਲ ਦੇ ਵਿੱਚ ਇੱਕ ਪਾਣੀ ਵਾਲੀ ਟੈਂਕੀ, వాటర్ ਕੂਲਰ ਵੀ ਦਾਨ ਕਰਵਾਇਆ ਗਿਆ ਸੀਗਾ ਉਦੋਂ ਲਾ ਲਈ ਦੀ ਬਹੁਤ ਇਸ ਤਰ੍ਹਾਂ ਦੀਆਂ ਸ਼ੈਅ ਲੈਂਦੇ ਨੇ ਉਹਨਾਂ ਦੀਆਂ ਸ਼ੈਅਾਂ ਨੂੰ ਪੂਰੇ ਕਰਦੇ ਹੋਏ ਸਾਡੇ ਵਿਵਾਂਚ ਰਹਿਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦੀ ਸਮਾਜ ਸੇਵਾ ਕੰਮ ਕੀਤੇ ਆ। ਸਿਵਲ ਸੈਕਸ਼ਨ ਸਾਹਿਬ ਜਿਹੜੇ ਕੈਂਪ ਲੱਗ ਰਹੇ ਨੇ ਪਿੰਡਾਂ ਦੇ ਵਿੱਚ ਇਹ ਜਿਹੜੇ ਅਪਰੂਵਡ ਹੀ ਲੱਗ ਰਹੇ ਨੇ ਜਾਂ ਕਿ ਆਮ ਹਰ ਕੋਈ ਬੰਦੇ ਇਹਨੂੰ ਲਾ ਲੈਂਦਾ ਹੈ ਕੈਂਪ ਨੂੰ ਜੀ। ਇਹ ਜਿਹੜੀ ਇਸ ਤਰ੍ਹਾਂ ਸੋਸ਼ੀਲੀ ਕੀਤਾ ਹੈ ਪਰਿਵਾਰ ਨੇ ਇਹਦੇ ਬਾਰੇ ਕੀ ਕਹਾਂਗੇ ਅਲਟੀਮੇਟ ਤਾਂ ਸਾਰੇ ਕੈਂਪ ਅਪਰੂਵ ਕਰਾ ਕੇ ਹੀ ਲਗਾਉਂਦੇ ਨੇ ਸਰਕਾਰ ਤੋਂ ਪੰਤਪੰਤ ਪਰ ਜੇ ਅਸੀਂ ਪਿੰਡਾਂ ਦੇ ਲੋਕਾਂ ਦੀ ਸੇਵਾ ਵਾਸਤੇ ਕੁਝ ਕਰਦੇ ਹਾਂ ਕੋਈ ਨਾ ਅੱਛਾ ਉਪਰਾਲਾ ਤਾਂ ਸਾਡੇ ਸਿਰ ਤੋਂ ਪਹਾੜ ਨੂੰ ਬਹੁਤ ਖੁਸ਼ੀ ਹੋਏਗੀ ਹਾਂ ਪਰ ਅਸੀਂ ਆਪਣੇ ਪਿੰਡਾਂ ਦੇ ਲੋਕਾਂ ਦੇ ਇਸ਼ਾਰਾ ਦੇ ਲੋਕਾਂ ਦੇ ਵਰਤਨਾ ਵੀ ਚੰਗੀਆਂ ਸਿਹਤ ਸਹੂਲਤਾਂ ਪ੍ਰਵਾਨ ਕਰ ਕੋਈ ਵੀ ਕਦਮ ਚੱਕ ਸਕਦਾ ਹਾਂ ਬਹੁਤ ਖੁਸ਼ ਹਾਂ ਇੱਕ ਗੱਲ ਕਰੀਏ ਰਖਾ ਸਾਹਿਬ ਜਿਹੜੇ ਪਿੰਨਾ ਦੇ ਸਬ ਸੈਂਟਰ ਨੇ ਜਾਂ ਤੁਹਾਡੀਆਂ ਪੀਐਸਸੀ ਨੇ ਉੱਪਰ ਲੈਵਲ ਤੇ ਵੱਡੀਆਂ ਵੱਡੀਆਂ ਲੈਣਾ ਲੱਗੀਆਂ ਜਿਹੜੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਨਸ਼ਾ ਚੜਾਓ ਉਹਨਾਂ ਨੂੰ ਮੌਕੇ ਤੇ ਜਿਹੜੀ ਇਹ ਸਹੂਤਾ ਨਹੀਂ ਮਿਲ ਰਹੀ ਉਹਨਾਂ ਨੂੰ ਕੀ ਕਹੋਗੇ ਜਦੋਂ ਸਾਰੇ ਹਾਲੇ ਨਵਾਂ ਜੁਆਇਨ ਕੀਤਾ ਮੈਂ ਪਤਾ ਕਰਾਂਗਾ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਸੁਵਿਧਾ ਸਹਿਤ ਆਇਤ ਮਿਲ ਸਕੇ ਇੱਕ ਜਿਹੜੀ ਸਪਲਾਈ ਹੈ ਪਿੰਡਾਂ ਦੀ ਸਰਕਾਰ ਕਹਿੰਦੀ ਹੈ ਵੀ ਸਭ ਕੁਝ ਫਰੀ ਹੈ ਫਿਰ ਵੀ ਜਿਹੜਾ ਜਿਹੜੀ ਮੈਡੀਸਨ ਵਗੈਰਾ ਪਿੰਡਾਂ ਤੱਕ ਜਿਹੜੀ ਨਹੀਂ ਪਹੁੰਚ ਰਹੀ ਮੈਂ ਤਾਂ ਉਹ ਸਰਪੰਚਾਂ ਨਾਲ ਗੱਲ ਕਰਾਂ ਜੀ ਉਹ ਕੰਦੇ ਦੁਨੀਆ ਆ ਰਹੇ ਅੱਛਾ ਜੀ ਠੀਕ ਆ ਰਹੀ ਹੈ ਪੁੱਛ ਰਿਆ ਸੀ ਮੈਂ ਉਹ ਜੀ ਜੀ ਧਿਆਨ ਠੀਕ ਹੈ ਰੌਟਸਾਂ ਤੋਂ ਮੈਂ ਆਂਦੇ ਇਸ ਤਰ੍ਹਾਂ ਦੇ ਜਿਹੜੇ ਕੈਂਪ ਬਾਰੇ ਲੋਕਾਂ ਨੂੰ ਕੀ ਅਪੀਲ ਕਰਾਉਂਦੇ ਤੁਸੀਂ ਮੇਰੇ ਕਹਿੰਦਾ ਜੇ ਆਪਾਂ ਲੋਕਾਂ ਦੇ ਮੁਖਦਰਦ ਉਹਨਾਂ ਦੇ ਨੇੜੇ ਜਾ ਕੇ ਪਿੰਡਾਂ ਦੇ ਵਿੱਚ ਜਿਹੜੀ ਆਬਾਦੀ ਰਹਿੰਦੀ ਹੈ ਜਿਹੜੀ ਅੰਦਰ ਸਰਵਦਾ ਆਪਾਂ ਉਹਦੀ ਮਦਦ ਕਰ ਸਕੀ ਤੇ ਬੜੀ ਖੁਸ਼ੀ ਦੀ ਗੱਲ ਹੈ ਉਹ ਲਾਈਨਾਂ ਚ ਲੱਗੇ ਜਾਂਦੇ ਨੇ ਹਾਂ ਫਾਰਮ ਨੰਬਰ ਦਾ ਰੱਖਾ ਉਪਰਾਲਾ ਹੈ ਥੈਂਕ ਯੂ ਤਕਸਕੈਂਪ ਲੱਗੇ ਆ ਅੰਤਮ ਸ਼ਰਧਾਂ ਲਈ ਰੂਪ ਦੇ ਵਿੱਚ ਬਾਜੇਵਾਲਾ ਦੇ ਸੇਟਸ ਹਨ ਕੀ ਕਹੋਗੇ ਕੈਂਪ ਬਾਰੇ ਦੇਖੋ ਸਾਡੇ ਜਿਹੜੇ ਬਹੁਤ ਹੀ ਵਧੀਆ ਸਮਾਸੇਵੀ ਮਾਨਸਾ ਦੇ ਨਰੇਸ਼ ਬਿਰਲਾ ਜੀ ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਬ੍ਰਦਰ ਜਿਹੜੇ ਸੀਗੇ ਅਮਰਪਾਲ ਜੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹਨਾਂ ਨੇ ਮੈਡੀਕਲ ਚੈੱਕਅਪ ਕੈਂਪ ਲਵਾਇਆ ਆਪਣੇ ਪਿੰਡ ਵਾਜਿਆਲ ਦੇ ਦੇਖੋ ਇਹਨੀਆਂ ਦੋ ਤਿੰਨ ਗੱਲਾਂ ਨੇ ਇੱਕ ਤਾਂ ਇਹਨਾਂ ਨੇ ਮਾਨਸਾ ਰਹਿੰਦੇ ਹੋਏ ਵੀ ਕੈਂਪ ਲਵਾਇਆ ਆ ਆਪਣੇ ਪਿੰਡ 'ਚ ਜਿਹੜਾ ਸੋ ਮੈਨੂੰ ਇਹ ਬੜੀ ਵਧੀਆ ਗੱਲ ਲੱਗਦੀ ਵੀ ਇਹ ਜੜ੍ਹਾਂ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਹੈ ਸਾਡੇ ਆਪਣੇ ਲੋਕ ਆ ਪਿੰਡਾਂ ਦੇ ਸਾਡੇ ਆਪਣੇ ਦਿੱਖੇ ਦਾ ਸਾਡਾ ਜਨਮ ਭੂਮੀ ਹੁੰਦੀ ਹੈ ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਦੂਸਰੀ ਗੱਲ ਜਿਹੜੀ ਹੈਗੀ ਹੈ ਸਿਹਤ ਸਿਹਤ ਤੋਂ ਬਿਨਾ ਤਾਂ ਦੁਨੀਆ ਦੇ ਵਿੱਚ ਕੁਝ ਨਹੀਂ ਹੈ ਸਾਡੇ ਗੁਰੂ ਵੀ ਸਾਡੀ ਗਰਬਾਣੀ ਵੀ ਸਾਡੇ ਜਿਹੜੇ ਧਰਮ ਗ੍ਰੰਥ ਕੋਈ ਦੇਵੀ ਦੇਵਤੇ ਸਭ ਇਹ ਕਹੇਗੇ ਨੇ ਕਿ ਸਿਹਤ ਸਭ ਤੋਂ ਪਹਿਲਾਂ ਹੈ ਸਿਹਤ ਹੈ ਤਾਂ ਸਭ ਕੁਝ ਹੈ 100% ਦੇ ਲੋਕਾਂ ਨੂੰ ਉਹਨਾਂ ਦੀ ਸਿਹਤ ਸੰਭਾਲ ਪ੍ਰਤੀ ਜਾਗਰਤ ਕਰਨਾ ਉਹਨਾਂ ਦੇ ਵਿੱਚ ਆ ਕੇ ਉਹਨਾਂ ਨੂੰ ਸੁਭਾਵਾਂ ਦੇਣੀਆਂ ਇਹ ਵੀ ਆਪਣੇ ਆਪ ਦੇ ਇੱਕ ਛਲਾਗਾ ਜੋ ਕਦਮ ਹੈ ਮੈਂ ਤਾਂ ਇਹੀ ਕਹੂੰਗਾ ਕਿ ਕੋਈ ਵੀ ਆਪਣਾ ਇਸ ਤਰ੍ਹਾਂ ਦੀ ਕੋਈ ਆਪਾਂ ਵਰਸੀ ਮਨਾਉਣੀ ਆ ਜਾਂ ਕੋਈ ਹੋਰ ਧਾਰਮਿਕ ਪ੍ਰੋਗਰਾਮ ਮਨਾਉਣੀ ਆ ਤਾਂ ਉਹਨੂੰ ਸਿਹਤ ਨਾਲ ਜਰੂਰ ਜੋੜਿਆ ਜਾਣਾ ਚਾਹੀਦਾ ਹੈ। ਥੈਂਕ ਯੂ। ਬਲਾਜ ਚੰਦ ਦੀ ਯਾਦ ਚ ਕੈਂਪ ਲਾਇਆ ਸਰਪੰਚ ਸਾਹਿਬ ਕੀ ਕਹੋਗੇ ਇਸ ਸਪੰਚਾ ਨੂੰ ਬਹੁਤ ਵਧੀਆ ਉਪਰਾਲਾ ਹੈ ਨਰੇਸ਼ ਬਿਰਲਾ ਜੀ ਦਾ ਜੋ ਆਪਣੇ ਪਿੰਡ ਨਾਲ ਜੁੜੇ ਹੈ ਔਰ ਆਪਣੇ ਮਾਪੇ ਤੇ ਮਾਤਾ ਪਿਤਾ ਦੀ ਯਾਦ ਔਰ ਬ੍ਰਦਰ ਦੀ ਯਾਦ ਦੇ ਵਿੱਚ ਇੱਥੇ ਕੈਂਪ ਲਾਇਆ ਹੈ। ਬਹੁਤ ਵਧੀਆ ਉਪਰਾਲਾ ਕੀਤਾ ਹੈ ਲੋਕਾਂ ਨੂੰ ਅੱਜ ਜੋ ਮੁਕਤ ਦਵਾਈਆਂ ਵੰਡੀਆਂ ਗਈਆਂ ਤੇ ਸਹੂਲਤਾਂ ਦਿੱਤੀਆਂ ਗਈਆਂ ਇਹ ਬਿਰਲਾ ਜੀ ਦਾ ਇੱਕ ਬੜਾਪਨ ਹੈ ਕਿਉਂਕਿ ਬਿਰਲਾ ਜੀ ਪਿੰਡ ਦੇ ਨਾਲ ਜੁੜੇ ਹੋਏ ਨੇ ਸਮਾਜ ਸੇਵੀ ਸੰਸਥਾਵਾਂ ਵੀ ਜੁੜੇ ਹੋਏ ਨੇ ਔਰ ਜੋ ਵੀ ਪਿੰਡ ਦਾ ਕੋਈ ਸਾਂਝਾ ਕੰਮ ਹੁੰਦਾ ਹੈ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਂਦੇ ਨੇ ਜਿਵੇਂ ਕਿ ਸਕੂਲ ਵਿੱਚ ਵੀ ਇਹਨਾਂ ਨੇ ਪਹਿਲਾਂ ਵਾਟਰਪਾਸੇ ਟੈਂਕੀ ਦੇ ਖਾਤਰ ਇੱਕ ਬੱਚਿਆਂ ਨੂੰ ਉਪਰਾਲਾ ਕੀਤਾ ਸੀ ਬਹੁਤ ਵਧੀਆ ਲੱਗਿਆ ਮੈਂ ਤਾਂ ਕਹਿੰਦਾ ਰੱਬ ਇਸੇ ਤਰ੍ਹਾਂ ਇਹਨਾਂ ਨੂੰ ਚਾਰ ਚੰਨ ਲਾਉਂਦਾ ਥੈਂਕ ਯੂ